ਦੇਖੋ, 10 ਸਾਲਾਂ ਦੇ ਵਿੱਚ ਪਿਛਲੇ ਚੰਡੀਗੜ੍ਹ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਬਿਲਕੁਲ ਕੁਝ ਨਹੀਂ ਕੀਤਾ। ਇਹਨਾਂ ਨੇ ਤਕਰੀਬਨ 60 ਵਾਅਦੇ ਆਪਣੇ ਸੰਕਲਪ ਪੱਤਰ ਦੇ ਵਿੱਚ ਕੀਤੇ ਸੀ ਅਤੇ ਉਹਨਾਂ ਦੀ ਅਗਰ ਅਸੀਂ ਵੇਖੀਏ, ਉਹਨਾਂ ਦੀ ਸਮੀਖਿਆ ਕਰੀਏ, ਤਾਂ ਮੈਂ ਵੇਖਿਆ ਕਿ ਕਿਸੇ ਵਿੱਚ ਵੀ ਉਹ ਪੂਰਾ ਨਹੀਂ ਉਤਰੇ ਹੋਏ। ਇੱਕ ਇੱਕ ਕਰਕੇ ਉਹ ਚੀਜ਼ਾਂ ਤੇ ਅਲੱਗ-ਅਲੱਗ ਹੈ। ਸਫਾਈ ਦੇ ਵਿੱਚ ਚੰਡੀਗੜ੍ਹ ਬਹੁਤ ਬੁਰੀ ਤਰ੍ਹਾਂ ਪਿੱਛੇ ਗਿਰ ਗਿਆ ਹੈ। ਸਾਡੇ ਵੇਲੇ 1 ਨੰਬਰ ਤੇ 2 ਸਾਲ ਆਇਆ, 1 ਨੰਬਰ ਤੇ, ਫਿਰ 2 ਨੰਬਰ ਤੇ 1 ਸਾਲ ਆਇਆ। ਇਹਨਾਂ ਵੇਲੇ 63 ਨੰਬਰ ਤੇ ਜਾ ਕੇ ਗਿਰ ਗਿਆ ਸੀ। ਫਿਰ ਉਸ ਤੋਂ ਹੁਣ ਮੁੜ ਕੇ ਠੀਕ ਕਰਦੇ ਕਰਦੇ ਲਿਆ ਕੇ ਇਸ ਵਾਰ 11 ਨੰਬਰ ਤੇ ਹੈ ਅਤੇ ਜਿਹੜੇ ਪਹਿਲੇ 10 ਹੁੰਦੇ ਨੇ ਦੇਸ਼ ਦੇ, ਫਿਰ ਉਹਨਾਂ ਵਿੱਚ ਵੀ ਨਹੀਂ ਆਇਆ। ਚੰਡੀਗੜ੍ਹ ਜਿਹਨੂੰ ਸਮਾਰਟ ਸਿਟੀ ਦਾ ਇਹਨਾਂ ਨੇ ਹੁਣ ਕਿਹਾ, ਹਾਲੇ ਉਹਦਾ ਕੁਛ ਹੋਇਆ ਉਹ 'ਚ ਵੀ ਨਹੀਂ। ਪਰ ਚੰਡੀਗੜ੍ਹ ਵਰਗਾ ਸ਼ਹਿਰ ਜਿਹੜਾ ਕਿ ਇੱਕ ਬਿਲਕੁਲ ਪਲੈਨਡ ਆਧੁਨਿਕ, ਦਾ City Beautiful, ਸੁੰਦਰ ਨਗਰੀ ਜਿਹਨੂੰ ਕਹਿੰਦੇ ਆ, ਉਹਦੇ ਵਿੱਚ ਗੰਦਗੀ ਦਾ ਇਹ ਹਾਲ ਹੋ ਜਾਏ ਤਾਂ ਬਹੁਤ ਵੱਡੀ ਫੇਲੀਅਰ ਹੈ। ਪ੍ਰਸ਼ਾਸਨ ਵੱਲੋਂ ਕੋਈ ਕੰਮ ਕਿਸੇ ਤਰ੍ਹਾਂ ਦਾ ਨਹੀਂ ਹੋਇਆ, ਲੋਕਾਂ ਦੇ ਨਾਲ ਕੋਈ ਤਾਲਮੇਲ ਹੋ ਕੇ ਕੰਮ ਨਹੀਂ ਹੋਏ। ਬੇਸ਼ੱਕ ਉਹ ਮਾਲਕਾਨਾ ਹੱਕ ਦੀ ਗੱਲ ਸੀ ਸਾਰੇ ਰੀਹੈਬਿਲਿਟੇਟਿਡ ਕਾਲੋਨੀਜ਼ ਦੇ ਵਿੱਚ, ਉਹ ਨਹੀਂ ਹੋਇਆ। ਕੋਆਪਰੇਟਿਵ ਸੁਸਾਇਟੀਜ਼ ਦੀਆਂ ਕੰਮਾਂ ਦੀਆਂ ਗੱਲਾਂ ਸਨ, ਉਹ ਨਹੀਂ ਹੋਇਆ। ਕਿਸੇ ਪਾਸੇ ਵੀ ਨਜ਼ਰ ਮਾਰ ਕੇ ਵੇਖ ਲਓ। ਇਹ ਕਹਿ ਰਹੇ ਸਨ ਇਹਨੂੰ ਗਲੋਬਲ ਹੱਬ ਬਣਾ ਲਵਾਂਗੇ ਅਸੀਂ ਟੂਰਿਸਟ ਦਾ, ਟੂਰਿਜ਼ਮ ਦਾ ਗਲੋਬਲ ਹੱਬ, ਉਹ ਨਹੀਂ ਹੋਇਆ। ਥੀਮ ਪਾਰਕ ਅਤੇ ਫਿਲਮ ਸਿਟੀ ਦਾ ਰੱਖਿਆ ਹੋਇਆ ਸੀ, ਉਹ ਨਹੀਂ ਹੋਇਆ। ਲੋਕਾਂ ਦੇ ਆਮ ਜ਼ਿੰਦਗੀ ਦੇ ਨਾਲ ਤਾਲੁਕ ਰੱਖਣ ਵਾਲੀਆਂ ਜਿਵੇਂ ਕਿ ਗੱਲਾਂ, ਜਿਵੇਂ ਹੈ ਕਿ ਪਾਰਕਿੰਗ ਕਿੰਨੀ ਹਾਲਤ ਖਰਾਬ ਹੋ ਗਈ ਹੈ, ਟ੍ਰੈਫਿਕ ਕਿੱਡਾ ਵੱਡਾ ਜੈਮ ਰਹਿਣ ਲੱਗ ਗਏ ਨੇ ਜਗ੍ਹਾ ਜਗ੍ਹਾ, ਕੋਈ ਟਾਈਮ ਤੇ ਕੰਮ ਹੋਣਾ ਚਾਹੀਦਾ ਹੈ। ਇਹ ਸਾਨੂੰ ਹਰ ਨੂੰ ਪਤਾ ਹੈ, ਬਹੁਤ ਸਾਲਾਂ ਤੋਂ ਪਤਾ ਹੈ ਕਿ ਚੰਡੀਗੜ੍ਹ ਵਿੱਚ ਕਾਰਾਂ ਸਾਰਿਆਂ ਨਾਲੋਂ ਵੱਧ ਨੇ ਪਰ ਕੈਪੀਟਾ ਹਿੰਦੁਸਤਾਨ ਦੇ ਵਿੱਚ। ਉਹਦੇ ਹਿਸਾਬ ਨਾਲ ਇੱਥੇ 10 ਸਾਲਾਂ ਨੂੰ ਵਿਅਰਥ ਕਰ ਦਿੱਤਾ, ਇਹਦੇ ਵਿੱਚ ਇੱਕ ਠੋਸ ਕੰਮ ਕਿਸੇ ਢੰਗ ਦੇ ਕੋਈ ਨਹੀਂ ਹੋਏ। ਚੰਡੀਗੜ੍ਹ ਹੀ ਪ੍ਰਾਥਮਿਕਤਾ ਹੋਏਗੀ ਹਰ ਇੱਕ ਚੀਜ਼ ਦੇ ਵਿੱਚ, ਸਾਡੀ ਸੈਂਟਰ ਦੇ ਵਿੱਚ ਹੋਏ, ਇੱਥੇ ਬਿਲਕੁਲ ਕੇਂਦਰਿਤ ਬਣੇਗਾ ਇਹ ਚੰਡੀਗੜ੍ਹ ਦੀ ਸਫਾਈ ਦਾ ਅਤੇ ਚੰਡੀਗੜ੍ਹ ਦੀ ਉਹ ਜਿਹੜੀ ਚੌਮੁਖੀ ਇਹਦੇ ਵਿਕਾਸ ਦਾ, ਇਹਦੀ ਸਫਾਈ, ਇਹਦੇ ਸੁਧਾਰਨ ਦਾ, ਲੋਕਾਂ ਨੂੰ ਜਿਹੜੇ EMPLOYEES ਨੂੰ ਮਕਾਨ ਦੇਣ ਵਾਲੀ ਗੱਲ ਹੈ ਉਹ ਰਹਿ ਗਈ। ਜਿਹੜੇ ਮੈਂ ਗੱਲਾਂ ਦਾ ਜ਼ਿਕਰ ਕੀਤਾ ਉਹਨਾਂ ਤੋਂ ਇਲਾਵਾ ਹੋਰ ਬਹੁਤ ਮੁੱਦੇ ਨੇ, ਜਿਵੇਂ ਮੈਂ ਤੁਹਾਨੂੰ ਦੱਸਿਆ 60 EMPLOYEES ਦਾ ਹੈ, ਹਰ ਇੱਕ ਗੱਲੋਂ ਪਰੇਸ਼ਾਨ ਨੇ। ਜਿਹੜੇ ਕੰਟਰੈਕਚੁਅਲ EMPLOYEES ਨੇ ਉਹਨਾਂ ਨੂੰ 1700 ਨੂੰ ਇੱਕ ਅਤੇ ਉਸ 1700 ਨੂੰ ਕੱਢ ਦਿੱਤਾ ਤਾਂ ਉਸ ਤੋਂ ਬਾਅਦ ਕਾਰਪੋਰੇਸ਼ਨ ਦੀ ਵਾਰੀ ਆ ਗਈ। ਮੇਰਾ ਖਿਆਲ 10,000 ਤੋਂ ਉੱਪਰ EMPLOYEES ਦੇ ਇਸ ਵਕਤ ਉਹਨਾਂ ਦੇ ਭਵਿੱਖ 'ਤੇ ਤਲਵਾਰ ਲਟਕ ਰਹੀ ਹੈ। ਲੰਬੇ ਸਮੇਂ ਤੋਂ ਜਿਹੜੇ ਇੱਥੇ 10-10, 20-20, ਮੈਨੂੰ ਤਾਂ ਇੱਕ ਲੇਡੀ ਮਿਲੀ ਜਿਹੜੇ ਕਿ ਟੀਚਰ ਨੇ, ਉਹ 20 ਸਾਲਾਂ ਤੋਂ ਵੀ ਉੱਪਰ ਉਹਨਾਂ ਨੇ ਕੰਮ ਕਰ ਚੁੱਕੇ ਨੇ ਬਤੌਰ ਕੰਟਰੈਕਚੁਅਲ EMPLOYEE, ਹਾਲੇ ਤੱਕ ਉਹਨਾਂ ਨੂੰ ਕਨਫਰਮ ਨਹੀਂ ਕੀਤਾ, ਬਲਕਿ ਹੁਣ ਖਤਰਾ ਹੈ ਕਿ ਉਹਨਾਂ ਨੂੰ ਹਟਾ ਦਿੱਤਾ ਜਾਏਗਾ ਕਿਉਂਕਿ ਨੌਕਰੀਆਂ ਨੂੰ ਜਿਹੜੀਆਂ ਪੋਸਟ ਨੇ ਉਹਨਾਂ ਨੂੰ ਹੀ ਅਬੋਲਿਸ਼ ਕਰ ਰਹੇ ਨੇ। ਇਹ ਵੀ ਉਹ 60 ਵਿੱਚ ਹੀ ਹੈ, ਇਹਨਾਂ ਨੇ ਕਿਹਾ ਹੋਇਆ ਸੀ, ਮੈਂ ਉਹੀ 60 ਦੀਆਂ 60 ਦਾ ਗਿਣਾ ਨਹੀਂ ਪਾਇਆ, 4-5 ਹੀ ਦੱਸੀਆਂ ਨੇ ਮੁੱਢਲੇ ਤੌਰ 'ਤੇ, ਇਹ ਵੀ ਉਹਨਾਂ ਦੇ ਮੁੱਢਲੇ ਤੌਰ 'ਤੇ ਹੀ ਹੈ। ਪਿੰਡਾਂ ਨੂੰ, ਸਾਰੇ ਚੰਡੀਗੜ੍ਹ ਦੇ ਪਿੰਡਾਂ ਨੂੰ ਅਕਵਾਇਰ ਕਰਕੇ ਹੀ ਚੰਡੀਗੜ੍ਹ ਸ਼ਹਿਰ ਬਣਾਇਆ ਸੀ। ਉਦੋਂ ਸ਼੍ਰੀਮਤੀ ਇੰਦਰਾ ਗਾਂਧੀ ਨੇ ਵਿਸ਼ਵਾਸ ਦਿਲਾਇਆ ਸੀ ਕਿ ਜਿਹੜੇ 22 ਪਿੰਡ ਰਹਿ ਗਏ ਨੇ ਇਹਨਾਂ ਨੂੰ ਰੱਖਿਆ ਜਾਵੇਗਾ, ਉਹਨਾਂ ਨੂੰ ਕਾਰਪੋਰੇਸ਼ਨ ਵਿੱਚ ਮਿਲਾ ਦਿੱਤਾ। ਅਗਰ ਕਾਰਪੋਰੇਸ਼ਨ ਵਿੱਚ ਮਿਲਾ ਦਿੱਤਾ ਤਾਂ ਇਹਦਾ ਮਤਲਬ ਤਾਂ ਲਾਲ ਡੋਰੇ ਨਾਂ ਦੀ ਕੋਈ ਚੀਜ਼ ਨਹੀਂ ਰਹਿਣੀ ਚਾਹੀਦੀ। ਇਹ ਅਜੀਬ ਇਹਨਾਂ ਨੇ ਇੱਕ ਅਰੇਂਜਮੈਂਟ ਕਰ ਦਿੱਤਾ, ਪਿੰਡਾਂ ਦੇ ਲਾਲ ਡੋਰੇ ਦੀ ਅੰਦਰ ਤੱਕ ਕਾਰਪੋਰੇਸ਼ਨ ਦੇ ਵਿੱਚ ਜਗ੍ਹਾ ਹੋ ਗਈ, ਲਾਲ ਡੋਰੇ ਤੋਂ ਬਾਹਰ ਵਾਲੀ ਕਾਰਪੋਰੇਸ਼ਨ ਦੇ ਵਿੱਚ ਨਹੀਂ, ਉਲਟ ਹੋਇਆ ਹੈ ਕੰਮ ਇਹ।
ਇਹ ਗੱਲ ਸਮਝ ਨਹੀਂ ਪੈਂਦੀ, ਲਾਲ ਡੋਰਾ ਖਤਮ ਕਰਕੇ ਇੱਕ ਪਲੈਨਡ ਢੰਗ ਦੇ ਨਾਲ ਉਹ ਜਗ੍ਹਾ ਦਾ ਕਿਵੇਂ ਇਸਤੇਮਾਲ ਹੋਣਾ ਹੈ, ਉਹ ਲੋਕਾਂ ਨੂੰ ਕੀ ਉਹਦਾ ਆਪਦਾ ਵਾਜਬ ਕੀਮਤ ਮਿਲੇ। ਵਿਚਾਰਿਆਂ ਨੇ ਬੜੇ ਦੇਰ ਤੋਂ ਸਹਿ ਲਿੱਤਾ, ਉਹਨਾਂ ਨੂੰ ਆਪਦੀ ਠੀਕ ਕੀਮਤ ਮਿਲੇ ਜਾਂ ਉਹ ਆਪਣਾ ਕੁਛ ਉੱਥੇ ਤਾਮੀਰ ਕਰ ਸਕਣ, ਕੰਸਟਰਕਸ਼ਨ ਕਰ ਸਕਣ, ਆਪਣਾ ਕੰਮ ਕਰਨ, ਉਹਦੇ ਵਾਸਤੇ ਇਜਾਜ਼ਤ ਦੇਣ ਦੀ ਲੋੜ ਹੈ। ਲਾਲ ਡੋਰਾ ਇਕੱਲਾ ਮੇਰੇ ਹਿਸਾਬ ਦੇ ਵਿੱਚ ਵਧਾਉਣਾ ਹੀ ਨਹੀਂ, ਲਾਲ ਡੋਰੇ ਦਾ ਹੁਣ ਕਨਸੈਪਟ ਹੀ ਨਹੀਂ ਰਿਹਾ। ਜਦੋਂ ਸਾਰਾ ਸ਼ਹਿਰ ਇੱਕ ਮਿਊਨਿਸਪਲ ਕਾਰਪੋਰੇਸ਼ਨ, ਇੱਕ ਅਰਬਨ ਸਿਟੀ ਹੋ ਗਿਆ, ਲਾਲ ਡੋਰੇ ਦਾ ਮਤਲਬ ਕੀ ਰਹਿ ਗਿਆ? ਜਿਹੜੀਆਂ ਗੱਲਾਂ ਦਾ ਮੈਂ ਕੁਛ ਦਾ ਜ਼ਿਕਰ ਕੀਤਾ, ਪਲੱਸ ਜਿਹੜੇ ਉਹ ਸਾਰੇ ਜਾਣਦੇ ਨੇ ਉਹਨਾਂ ਦੇ ਜੀਵਨ ਦੇ ਨਾਲ ਤਾਲੁਕ ਰੱਖਣ ਵਾਲੀਆਂ ਕਿੱਥੇ ਕਿੱਥੇ ਕੀ ਗੱਲਾਂ ਨੇ, ਕੀ ਉਹ ਮਹਿਸੂਸ ਕਰਦੇ ਨੇ, ਈਜ਼ ਆਫ ਲਿਵਿੰਗ ਹੈ ਕਿ ਨਹੀਂ ਹੈ, ਉਹਨਾਂ ਨੇ ਕਿਹੜੀ ਕਿਹੜੇ ਕਿੰਨੀਆਂ ਕਿੰਨੀਆਂ ਸਿਟੀਜ਼ਨ ਚਾਰਟਰ ਬਣਾਇਆ ਕਿ ਤੁਹਾਡੇ ਸਾਰੀਆਂ ਗੱਲਾਂ ਨੂੰ ਨਾਲ ਦੀ ਨਾਲ ਸੁਣਿਆ ਜਾਏਗਾ। ਵੇਖਦੇ ਹਾਂ ਕਿ ਅਫਸਰ ਆਪਣੇ ਆਪਣੇ ਦਫ਼ਤਰਾਂ 'ਚ ਮੌਕੇ 'ਤੇ ਹੁੰਦੇ ਨੇ ਜਾਂ ਨਹੀਂ ਹੁੰਦੇ, ਜਿਹੜਾ ਟਾਈਮ ਤੈਅ ਕੀਤਾ ਹੁੰਦਾ ਲੋਕਾਂ ਨੂੰ ਮਿਲਣ ਦਾ ਨਹੀਂ ਹੁੰਦਾ। ਇੱਕ ਪਰਫੈਕਟ ਬੜੀ ਵਧੀਆ ਇੱਕ ਪ੍ਰਸ਼ਾਸਨ ਇੱਥੇ ਉਸ ਢੰਗ ਦੇ ਨਾਲ ਦੇਵਾਂਗੇ ਅਤੇ ਸਾਰਿਆਂ ਨਾਲ ਮਿਲ ਕੇ, ਜਿਵੇਂ ਕਿ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਸ ਨੇ, ਕੋਆਪਰੇਟਿਵ ਸੁਸਾਇਟੀਜ਼ ਨੇ, ਜਿੰਨੇ ਤਬਕਿਆਂ ਦੇ ਲੋਕ ਨੇ, EMPLOYEES ਨੇ, ਜਿੰਨੀ ਹਾਊਸਿੰਗ ਸਕੀਮ ਜਿਹੜੀ ਬੜੀ ਦੇਰ ਦੀ ਲਟਕੀ ਹੋਈ ਹੈ ਉਹ ਨਹੀਂ ਕੀਤੀ, ਉਹ ਸਾਰਿਆਂ ਨੂੰ ਵੇਖਦੇ ਹੋਏ ਅਤੇ ਲੋਕਾਂ ਵਾਸਤੇ ਹੋਰ ਜਿਹੜੇ ਚੰਡੀਗੜ੍ਹ 'ਚ ਬਹੁਤ ਲੰਬੇ ਸਮੇਂ ਤੋਂ ਵਸੇ ਹੋਏ ਨੇ ਉਹਨਾਂ ਵਾਸਤੇ ਮਕਾਨਾਂ ਦੇ ਵਾਸਤੇ ਇੰਤਜ਼ਾਮ ਕਰਨਾ, ਜਿਹੜੇ ਕਿ ਸਾਡੇ ਸਮੋਲ ਫਲੈਟ ਸਕੀਮ ਦੇ ਵਿੱਚ ਇਹਨਾਂ ਨੇ ਬਿਲਕੁਲ ਰੋਕ ਦਿੱਤਾ, ਉਹਦੇ ਵਿੱਚ ਕੰਮ ਰੁਕਿਆ ਹੋਇਆ ਹੈ। ਉਹਦੇ ਨਾਲ ਕਰਕੇ ਚੰਡੀਗੜ੍ਹ ਨੂੰ ਇੱਕ ਸਲਮ ਰਹਿਤ, ਜਿਹੜਾ ਕਿ 10 ਸਾਲ ਪਹਿਲਾਂ ਆ ਕੇ ਡਾਕਟਰ ਮਨਮੋਹਨ ਸਿੰਘ ਜੀ ਨੇ ਉਦੋਂ ਬਤੌਰ ਪ੍ਰਧਾਨ ਮੰਤਰੀ ਉਦੋਂ ਐਲਾਨ ਕੀਤਾ ਸੀ, ਜਿਹਦੇ ਤਹਿਤ ਕੰਮ ਸ਼ੁਰੂ ਹੋ ਗਿਆ ਸੀ, ਮੁੜ ਕੇ ਉਹਦੇ ਵੱਲ ਵੀ ਇਹਨਾਂ ਨੇ ਤਵੱਕੋ ਨਹੀਂ, ਆਪਣਾ ਕੋਈ ਧਿਆਨ ਨਹੀਂ ਦਿੱਤਾ। ਉਹ ਸਾਰੀਆਂ ਗੱਲਾਂ ਨੂੰ ਮੁੜ ਕੇ ਅਸੀਂ ਵੇਖਦੇ ਹੋਏ ਮੁੜ ਕੇ ਸ਼ਹਿਰ ਨੂੰ ਇੱਕ ਚੰਗਾ ਅੱਛਾ ਸ਼ਾਸਨ ਚੰਡੀਗੜ੍ਹ ਨੂੰ ਦੇਵਾਂਗੇ ਤੇ ਚੰਡੀਗੜ੍ਹ ਨੂੰ ਇੱਕ ਪ੍ਰਗਤੀ ਦੇ ਰਾਹ 'ਤੇ, ਇੱਕ ਤਰੱਕੀ ਦੇ ਰਾਹ 'ਤੇ ਪਾਵਾਂਗੇ, ਜਿਹੜਾ ਕਿ ਕਲਪਨਾ ਉਸ ਵਕਤ ਪੰਡਿਤ ਨਹਿਰੂ ਦੇ ਸ਼ਹਿਰ ਦੇ ਬਾਰੇ ਸੀ ਜਦੋਂ ਬਣਾਇਆ, ਲਰਕਬੂਜ਼ੇ ਤੋਂ ਬਣਾਇਆ, ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਇਹਨੂੰ ਸਿੰਚਿਆ ਉਸ ਵਕਤ ਦੇ ਸ਼ੁਰੂ ਸ਼ੁਰੂ ਦੇ ਵਿੱਚ, ਉਹਨਾਂ ਦੇ ਹਿਸਾਬ, ਉਹਨਾਂ ਦੇ ਡ੍ਰੀਮਸ ਦੇ ਹਿਸਾਬ ਦਾ ਇਹ ਸ਼ਹਿਰ ਬਣਿਆ।